ਕੱਟਣੀ ਪੈਣੀ ਇਹਨਾਂ ਦੀ, ਕੰਮ ਚੰਗਾ ਨਹੀਂ ਕਰਦੇ। ਗੱਡੀ ਚਲਾਏ ਕਿ ਹਿਸਾਬ ਤਾਂ ਲਿਖੇ ਸੈਨ ਤੇ ਐ ਮਾਰਦੇ ਜਿੱਦਾਂ ਉੱਥੇ ਐਮ ਐਲ ਏ ਲੱਗੇ ਹੁੰਦੇ। ਗਲਤੀਆਂ ਕੀਤੀਆਂ ਸਵੇਰ ਤੋਂ ਲੈ ਕੇ ਹੁਣ ਤੱਕ, ਉਹ ਸਾਰੀਆਂ ਮਾਫੀ ਮੰਗ ਲੈਂਦੇ ਜਾ ਕੇ। ਮੈਨੂੰ ਲੱਗਦਾ ਹਿਸਾਬ ਗਲਤ ਲਿਖਿਆ ਗਿਆ।
ਸਜਾਏ ਜਾਣਗੇ ਸੰਗਤਾਂ ਨੂੰ।
ਟੋਇਆਂ 'ਚ ਗੱਡੀ ਪਾ ਲਈ ਆ, ਪਤਾ ਨਹੀਂ ਰਾਹ ਭਟਕ ਕੇ ਲੱਗਦਾ ਅੱਜ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ? ਅੱਜ ਕੰਮਕਾਰ ਦਾ ਵੇਰਵਾ ਇਸ ਤਰ੍ਹਾਂ ਆ, ਪਹਿਲਾਂ ਸੇਫਟੀ ਬੰਨਾਂਗੇ ਥੋੜ੍ਹੀ ਜਿਹੀ, ਬੰਦੇ ਨੂੰ ਸੇਫਟੀ ਦੇਣ ਵਾਲੀ ਆ, ਉਹ ਦੇ ਕੇ ਉਸ ਤੋਂ ਬਾਅਦ Gurudwara Sahib matha ਟੇਕਾਂਗੇ, ਲੰਗਰ ਛਕਾਂਗੇ। ਤੇ ਲੰਗਰ ਛਕਣ ਤੋਂ ਬਾਅਦ ਰਾਤੀ Saudi Border 'ਤੇ ਜਾਇਆ ਨਹੀਂ ਗਿਆ, ਲੇਟ ਹੋ ਗਏ ਹਾਂ। ਤੇ ਫਿਰ ਅੱਜ ਉੱਥੇ ਜਾਵਾਂਗੇ, ਉੱਥੋਂ ਬੰਦੇ ਚੱਕਾਂਗੇ ਦੋ ਬਾਇਓਮੈਟ੍ਰਿਕ ਵਾਲੇ, ਤੇ ਉਹਨੂੰ ਲਿਆ ਕੇ ਤੇ ਫਿਰ ਕੈਂਪ ਏਰੀਏ ਛੱਡਦੇ ਹਾਂ। ਗੱਡੀ ਆ ਰਹੀ ਆ ਅਬੂ ਧਾਬੀ ਤੋਂ, ਫਿਰ ਜਿਹੜਾ ਕੈਂਪ ਏਰੀਏ ਦਾ ਕੰਮ ਆ ਉਹ ਕਰਾਂਗੇ। ਤੇ ਬਾਕੀ ਪੰਪ ਤੇ ਤੇਲ ਪਵਾ ਰਹੇ ਆ ਇਸ ਟਾਈਮ। ਇੱਧਰ ਭਾਜੀ ਲੱਗੇ ਆ ਸ਼ੀਸ਼ਾ ਸਾਫ਼ ਕਰਨ ਗੱਡੀ ਦਾ, ਤੇ ਤੇਲ ਪਾ ਕੇ ਤੇ ਫਿਰ ਨਿਕਲਦੇ ਆ। ਫਿਰ ਉਸ ਤੋਂ ਬਾਅਦ ਜਾਵਾਂਗੇ, matha ਟੇਕਾਂਗੇ ਪਹਿਲਾਂ Gurudwara Sahib ਜਾ ਕੇ, ਫਿਰ ਉੱਥੋਂ ਚਾਹ ਪਾਣੀ ਛਕਾਂਗੇ। ਛਕਣ ਤੋਂ ਬਾਅਦ ਵਿੱਚ ਜਾਂਦੇ ਆ Saudi Border 'ਤੇ। ਇੱਕ ਬੰਦਾ ਜਿਹੜਾ ਸਰਵਿਸ ਕੈਂਪ 'ਚ ਖੜ੍ਹੇ ਆ, ਉੱਥੇ ਵੀ ਚੱਕਣਾ ਆ। ਜਿੰਨਾ ਚਿਰ ਉਹ ਨਹੀਂ ਫ੍ਰੀ ਹੁੰਦਾ ਉਨਾ ਟਾਈਮ ਫਿਰ ਬਾਕੀ ਕੰਮ ਕਰ ਲਾਂਗੇ, ਕਿਉਂਕਿ ਬੰਦੇ ਡਿਊਟੀ ਤੋਂ ਲੇਟ ਹੀ ਆਉਂਦੇ ਆ। ਬਾਕੀ ਜੇ ਸਿੱਲੇ ਬਾਰਡਰ 'ਤੇ ਚਲੇ ਗਏ, ਉੱਥੇ ਤਾਂ ਤੁਹਾਨੂੰ ਪਤਾ ਹੀ ਹੈ ਤਿੰਨ ਚਾਰ ਘੰਟੇ ਲੱਗਣੇ ਲੱਗਣੇ। ਇੱਧਰ ਬੰਦੇ ਰੱਖੇ ਆ ਸ਼ੀਸ਼ੇ ਸਾਫ਼ ਕਰਨ ਵਾਸਤੇ, ਸੈਲਰੀ ਕੱਟਣੀ ਪੈਣੀ ਇਹਨਾਂ ਦੀ, ਕੰਮ ਚੰਗਾ ਨਹੀਂ ਕਰਦੇ। ਬਾਕੀ ਇੱਧਰ ਕੀ ਕੀ ਕੰਮ ਕਰਨੇ ਪੈਂਦੇ ਆ, ਜ਼ਿੰਮੇਵਾਰੀਆਂ ਬੜੀਆਂ ਕੰਪਨੀ ਨੇ ਪਾਤੀਆਂ। ਕੰਪਨੀ ਕਹਿੰਦੀ ਤੇਲ ਪਾਓ, ਨਾਲ ਨਾਲ ਹਿਸਾਬ ਕਿਤਾਬ ਲਿਖੋ। ਤੇ ਹੁਣ ਕਾਫੀ ਜ਼ਿੰਮੇਵਾਰੀ ਵੱਧ ਗਈ ਆ, ਬੰਦਾ ਗੱਡੀ ਚਲਾਏ ਕਿ ਹਿਸਾਬ ਕਿਤਾਬ ਲਿਖੇ। ਹੁਣ ਲਿਖਣਾ ਪੈਣਾ, ਜਦੋਂ ਕੰਪਨੀ ਨੇ ਆਰਡਰ ਦਿੱਤੇ ਆ ਤਾਂ ਕੰਪਨੀ ਨੇ ਮੰਨਣੇ ਪੈਣੇ ਆ। ਸਾਈਨ ਤੇ ਐ ਮਾਰਦੇ ਜਿੱਦਾਂ ਉੱਥੇ ਐਮ ਐਲ ਏ ਲੱਗੇ ਹੁੰਦੇ। ਸਾਈਨ ਮਾਰਨੇ ਕਿੱਥੋਂ ਸਿੱਖੇ ਭਾਜੀ, ਹੈਂ?
ਹਾਂ, ਬਸ ਏਦਾਂ ਹੀ ਮਾਰ ਲਈਦੇ ਆ।
ਹੁਣ ਆਹ ਸਾਰਾ ਹਿਸਾਬ ਕਿਤਾਬ ਕੰਪਨੀ ਕਹਿੰਦੀ ਸਾਨੂੰ ਮਹੀਨੇ ਲਾਸਟ 'ਚ ਚਾਹੀਦਾ। ਬੜੇ ਨਜ਼ਾਰੇ ਲੈ ਲਏ ਜਿਹੜੇ ਲੈਣੇ ਲੈ ਲਏ ਸਾਰਿਆਂ ਨੇ। ਹੁਣ ਲੇਖਾ ਜੋਖਾ ਜੋ ਵੀ ਆ ਦੇਣਾ ਪੈਂਦਾ, ਤੇ ਕੱਲੇ ਕੱਲੇ ਕਿਲੋਮੀਟਰ, ਕਿੰਨੇ ਵਜੇ ਤੇਲ ਪਵਾਇਆ ਸੀ, ਗੱਡੀ ਕਿੱਥੇ ਲੈ ਕੇ ਗਏ ਤੁਸੀਂ, ਕਿਉਂ ਲੈ ਕੇ ਗਏ, ਸਾਰਾ ਕੁਝ ਕੰਪਨੀ ਕਹਿੰਦੀ ਸਾਨੂੰ ਚਾਹੀਦਾ। ਭਾਜੀ ਇੱਥੇ ਵੀ ਵਿਚਾਰ ਦੇਣੇ ਚਾਹੀਦੇ ਤੁਸੀਂ, ਤੁਹਾਨੂੰ ਕੋਈ ਕਿ ਨਹੀਂ ਦੇਣੇ ਚਾਹੀਦੇ? ਨਹੀਂ ਦੇਣੇ ਚਾਹੀਦੇ। ਬੋਲਤੀਆਂ ਬੰਦ ਹੋ ਗਈਆਂ,
ਤੇ ਕੋਈ ਵਿਚਾਰ ਨਹੀਂ।
ਇਹ ਦਿਨ ਕੱਟੋ ਐ।
ਬਾਕੀ ਸ਼ੀਸ਼ਾ ਭਾਈ ਨੇ ਸਾਫ਼ ਕਰਤਾ ਆ, ਲੱਗਣ ਤੇ ਨਹੀਂ ਡਿਆ ਇੰਨਾ ਸਾਫ਼ ਹੋਏਗਾ, ਪਰ ਫਿਰ ਵੀ ਚਲੋ ਠੀਕ ਆ। ਜੇ ਤੁਸੀਂ ਕਹਿੰਦੇ ਆ ਤੇ ਫਿਰ ਨਹੀਂ ਪੈਸੇ ਕੱਟਾਂਗੇ। ਉੱਦਾਂ ਪਹਿਲਾਂ ਮੇਰਾ ਇਰਾਦਾ ਸੀ ਸ਼ਾਇਦ ਅਸੀਂ ਕੱਟ ਦਿੰਦੇ ਯਾਰ, ਕੀ ਬੰਦੇ ਦੀ ਸ਼ੀਸ਼ਾ ਨਹੀਂ ਸਾਫ਼ ਕੀਤਾ ਚੰਗੀ ਤਰ੍ਹਾਂ। ਤੇ ਚਲੋ ਕੋਈ ਨਹੀਂ, ਬਾਕੀ ਹੁਣ ਜਾਂਦੇ ਆ Gurudwara Sahib, ਮੱਥਾ ਟੇਕਦੇ ਆ। ਜਿਹੜੀਆਂ ਗਲਤੀਆਂ ਕੀਤੀਆਂ ਸਵੇਰ ਤੋਂ ਲੈ ਕੇ ਹੁਣ ਤੱਕ, ਉਹ ਸਾਰੀਆਂ ਮਾਫੀ ਮੰਗ ਲੈਂਦੇ ਜਾ ਕੇ। ਆਹ ਮਾਰਕੀਟ ਆ, ਪੰਪ ਦੇ ਉੱਪਰ ਮਾਰਕੀਟ ਮਾਰਕੀਟਾਂ ਬਣੀਆਂ ਆ। ਕੋਈ ਖਾਣ ਪੀਣ ਨੂੰ ਜੇ ਕਹਿੰਦੇ ਸਮਾਨ ਲੈਣਾ ਤੇ ਬੰਦੇ ਇੱਥੋਂ ਲੈ ਲੈਂਦੇ ਆ।
ਗਾਇਸ, ਇਹ ਪਕੌੜੇ ਖਾਣ ਜਾਂਦਾ ਗੁਰਦੁਆਰੇ।
ਤੇ ਬਾਕੀ ਆ ਜਿਹੜਾ ਮੇਰੇ ਨਾਲ ਬੰਦਾ ਆ, ਇਹਨੂੰ ਜਦੋਂ ਕਹਿ ਦਈਏ Gurudwara Sahib ਜਾਣਾ, ਇਹਨੇ ਪਹਿਲਾਂ ਇੱਕੋ ਸਵਾਲ ਕਰਨਾ ਹੁੰਦਾ, ਬਣਿਆ ਕੀ ਉੱਥੇ? ਹੁਣ ਬੰਦਾ ਕੀ ਕਰੇ ਦੱਸੋ ਇਹੋ ਜਿਹੇ ਬੰਦਿਆਂ ਨੂੰ। ਹੋਰ ਤੇ ਹੋਰ ਤੇ ਬਾਬਾ ਇੱਕ ਉੱਥੇ ਬਾਬਾ ਪੁਰਸ਼ੋਤਮ ਆ, ਬਾਬੇ ਪੁਰਸ਼ੋਤਮ ਨਾਲ ਯਾਰੀ ਪਾਈ ਆ। WhatsApp ਦਾ ਨੰਬਰ ਲਿਆ ਬਾਬੇ ਦਾ, ਉਹਨੂੰ ਨਾਲ ਹੀ ਚੁੱਪ ਕਰਕੇ ਤਿੰਨ ਕੁ ਵਜੇ ਨਾਲ ਮੈਸੇਜ ਕਰ ਦਿੰਦਾ ਬੰਦਾ ਵੀ ਬਾਬਾ ਅੱਜ ਕੀ ਬਣਿਆ। ਬਾਬੇ ਪੁਰਸ਼ੋਤਮ ਹੋਣੇ ਫਿਰ ਕਹਿ ਦਿੰਦੇ ਵੀ ਸਾਧ ਸੰਗਤ ਜੀ ਅੱਜ ਆਹ ਬਣਿਆ। ਤੇ ਸਾਧ
ਬਾਬੇ ਪੁਰਸ਼ੋਤਮ ਨੇ ਵੇਖ ਲੈਣਾ ਵਲੌਗ।
ਬਾਬੇ ਪੁਰਸ਼ੋਤਮ ਨੇ ਵੇਖ ਲੈਂਦਾ ਤੇ ਬਾਬਾ ਕਿਹੜਾ ਝੂਠ ਬੋਲਣ ਨੇ। ਬਾਕੀ ਆ ਪੰਪ ਤੋਂ ਤੇਲ ਪਾ ਕੇ ਨਿਕਲ ਗਏ ਆ। ਤੇ ਗਾਇਜ਼ ਕੁਛ ਕਹਿਣਾ ਚਾਹੋਗੇ ਗਾਇਜ਼?
ਕੁਛ ਨਹੀਂ ਕਹਿਣਾ।
ਕੋਈ ਸਤਿ ਸ੍ਰੀ ਅਕਾਲ ਬੁਲਾ ਦਿਓ ਗਾਇਜ਼ ਅੱਜ। ਸਤਿ ਸ੍ਰੀ ਅਕਾਲ ਵੀ ਨਹੀਂ ਅੱਜ। ਅੱਜ ਗਾਇਜ਼ ਥੋੜੀ ਟੈਨਸ਼ਨ 'ਚ ਆ, ਮੈਨੂੰ ਲੱਗਦਾ ਹਿਸਾਬ ਗਲਤ ਲਿਖਿਆ ਗਿਆ। ਬਾਕੀ ਚਲੋ ਭਰਾ ਗੁਰੂ ਘਰ ਜਾਂਦੇ ਆ, ਇਹਨਾਂ ਦੇ ਤਾਂ ਸੂਤਰ ਹੈਗੇ ਉੱਥੇ, ਬਾਬੇ ਹੁਣੇ ਦੱਸ ਦਿੰਦੇ ਕੀ ਬਣਿਆ ਵਾ, ਸਾਡੇ ਹੁਣ ਹੈ ਨਹੀਂ ਕੋਈ। ਤੇ ਹੁਣ ਉੱਥੇ ਜਾ ਕੇ ਦੇਖਦੇ ਹਾਂ ਜੋ ਵੀ ਬਣਿਆ ਆ, matha tekya ਕੇ ਛਕਦੇ ਆ। ਫਿਰ ਲੰਬੇ ਰੂਟ ਤੇ ਨਿਕਲਦੇ ਆ, ਤਿੰਨ ਚਾਰ ਘੰਟੇ ਦਾ ਲੰਬਾ ਰੂਟ ਆ ਸਾਊਦੀ ਦਾ। ਉੱਥੇ ਵੀ ਕਿਸੇ ਗੱਲ ਨਾਲ ਪਹੁੰਚਿਆ ਜਾਂਦਾ, ਢਿੱਡ 'ਚ ਕੁਛ ਹੋਏਗਾ ਤੇ ਜਾਵਾਂਗੇ।
ਲਗਾਤਾਰ ਦੀਵਾਨ ਸਜਾਏ ਜਾਣਗੇ। ਸੰਗਤਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਾਜ਼ਰੀਆਂ ਪਾਓ, ਗੁਰੂ ਸਾਹਿਬ ਕਿਰਪਾ ਕਰਨ। ਸਾਧ ਸੰਗਤ ਜੀਓ, ਉਸ ਤੋਂ ਅਗਲੇ ਐਤਵਾਰ ਨੌ ਤਰੀਕ ਨੂੰ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਤਾਹੇ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿੱਚ।
ਲਓ ਜੀ, ਲੰਗਰ ਛਕ ਲਿਆ ਗੁਰੂ ਘਰੋਂ ਤੇ ਹੁਣ ਚੱਲੇ ਆ ਕੰਮ ਕਰਨ Saudi Border ਤੇ, ਤੇ ਨਾਲੇ ਰਿਵਰਸ ਕੈਂਪ 'ਚ ਬੰਦਾ ਚੱਕਣਾ ਇੱਕ। ਲੰਗਰ ਛਕਣ ਦਾ ਹਜੇ ਸੋਚਿਆ ਤਾਂ ਨਹੀਂ, ਪਰ ਆਹ ਨਾਲ ਦਾ ਬੰਦਾ ਜਿਹੜਾ ਤੁਹਾਨੂੰ ਅੱਗੇ ਦਿਖਾਇਆ ਸੀ, ਤੁਹਾਨੂੰ ਦੱਸਿਆ ਨਾ, ਬਾਬੇ ਨੂੰ ਮੈਸੇਜ ਕਰ ਲੈਂਦਾ ਤੇ ਪਹਿਲਾਂ ਕਹਿੰਦਾ ਲੰਗਰ ਛਕਣਾ। ਬਾਕੀ ਅੱਜ ਆ ਪਿੱਛੇ ਸਾਡਾ ਕੈਮਰਾਮੈਨ ਜਿਹੜਾ ਜਵਾਨੀ ਮੇਰੇ ਚ ਕੈਮਰਾਮੈਨ ਹੁੰਦਾ ਸੀ, ਅਭੀ ਤੇਰੇ ਮਗਰੋਂ ਲਾਈਟ ਪੈ ਜਾਂਦੀ ਯਾਰ,
ਹਾਂਜੀ ਬਾਈ, ਕੀ ਹਾਲ ਚਾਲ ਜੀ ਸਾਰਿਆਂ? ਹਾਂ, ਲੈਟ ਉਹ ਪਿੱਛੋਂ ਗੱਡੀ ਜੀ ਹੋ
ਗੱਡੀ ਵਾਲੇ ਨੂੰ ਕਹਿ ਖਿਲਾਰ ਥੋੜਾ ਜਿਹਾ, ਵੀਡੀਓ ਬਣਾਉਣੀ ਹੈ।
ਮੰਨਣੀ ਛੱਡੋ।
ਮੈਂ ਗੱਡੀ ਘੁਮਾ ਦਿੰਦਾ।
ਅਭੀ ਕੁਝ ਕਹਿਣਾ ਚਾਹੋਗੇ ਆਪਣੇ ਪਿੰਡ ਵਾਲਿਆਂ ਨੂੰ?
ਕੁਛ ਨਹੀਂ, ਆਪਣੇ ਪਿੰਡ ਵਾਲਿਆਂ ਨੇ ਇਹ ਕਹਿਣਾ ਸਬਸਕ੍ਰਾਈਬ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।
ਹਾਂ, ਉੱਚੀ ਇਹ ਗੱਲ ਤੇ ਉੱਚੀ ਬੋਲਣ ਵਾਲੀ, ਉੱਚੀ ਬੋਲ
ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ।
ਪਿੰਡ ਵਾਲਿਆਂ ਨੂੰ ਮੈਂ ਇਹੋ ਕਹਿਣਾ, ਜਿੰਨੀਆਂ ਲਾਹਨਤਾਂ ਪਾਈਆਂ ਜਾਂਦੀਆਂ ਪਾਓ ਇਹਨੂੰ,
ਤੇ
ਯਾਰ। ਇੱਕ ਤੇ
ਜਿੰਨੀਆਂ ਲਾਹਨਤਾਂ ਪਾਈਆਂ ਜਾਂਦੀਆਂ ਪਾਓ ਇਹਨੂੰ।
ਡਰਾਈਵਰ ਸਾਹਿਬ ਕੁਝ ਕਹੇ, ਡਰਾਈਵਰ ਸਾਹਿਬ ਕੁਝ ਕਹਿਣਦੇ ਆ ਤੇ ਡਰਾਈਵਰ ਸਾਹਿਬ ਦੀ ਗੱਲ,
ਇੱਕ ਆ ਟੋਇਆਂ 'ਚ ਗੱਡੀ ਪਾ ਲਈ ਆ, ਪਤਾ ਨਹੀਂ ਰਾਹ ਭਟਕ ਕੇ ਲੱਗਦਾ ਅੱਜ।
ਐਵੇਂ ਭਟਕ ਗਏ
ਤੇ
ਡਰਾਈਵਰ ਸਾਹਿਬ ਨੂੰ ਪਤਾ ਲੱਗਣ ਦਿਆ।
ਓਬਾਮਾ ਦੇ ਜੰਗਲਾਂ 'ਚੋਂ ਪਾਇਆ।
ਜਿੱਦਾਂ ਤੁਹਾਨੂੰ ਕੱਲ ਦਿਖਾਇਆ ਹੈਗਾ
ਐਵੇਂ ਲੋਕੀ ਕਹਿੰਦੇ ਡੋਂਕੀ ਔਖੀ ਹੈ।
ਡੋਂਕੀ ਔਖੀ ਹੈ, ਹਲਾਰੇ ਹਲਾਰੇ ਵੱਜ ਰਹੇ ਆ।
ਮਿਊਜ਼ਿਕ ਲੱਗਾ, ਲਾਰੇ ਵੱਜ ਰਹੇ ਨੇ, ਮਜ਼ੇ ਆ ਰਹੇ ਨੇ ਐਨ।
ਆ ਪਿੱਛੇ ਮੈਂ ਕੈਮਰਾ ਅਭੀ
ਮਜ਼ੇ ਆ ਰਹੇ ਨੇ, ਡੋਂਕੀ ਲੱਗ ਗਈ ਹਾਈਲੈਂਡ ਫੋਰ ਕੈਂਪ ਦੀ।
ਹਾਂ,
ਅਭੀ ਨੂੰ ਲਾ ਕੇ ਤੇ ਡੇਰੇ ਤੇ, ਤੇ ਬਾਬੇ ਨੂੰ ਡੇਰੇ ਤੇ ਲਾ ਕੇ
ਫੇਰ ਅਸੀਂ ਜਾਣਾ ਸਾਊਦੀ ਵਾਲੇ ਡੇਰੇ ਨੂੰ।
ਵਾਕਈ।
ਫਿਰ ਅਸੀਂ ਜਾਵਾਂਗੇ। ਪਹਿਲਾਂ ਜਾਵਾਂਗੇ ਕੈਂਪਰ ਵੇਸ ਵਾਲੇ 'ਚ, ਉੱਥੋਂ ਇੱਕ ਬੰਦਾ ਚੱਕਣਾ, ਉਹਨੂੰ ਚੱਕਾਂਗੇ ਤੇ ਫਿਰ ਜਾਵਾਂਗੇ ਉਹਨੂੰ ਨਾਲ ਹੀ ਲੈ ਕੇ Saudi Border ਤੇ। ਉਹਨੂੰ ਵੀ ਦਿਖਾ ਲਿਆਉਂਦੇ ਆ ਅੱਜ Saudi Border. ਕਿਉਂ ਅਭੀ?
ਹੋਰ ਹੋਰ ਬਿਲਕੁਲ।
ਫੋਨ ਆ ਗਿਆ ਕੋਈ ਮੈਨੂੰ,
ਤੇ ਬਿਜ਼ੀ ਨਹੀਂ ਹੁਣ, ਮਿਲਦੇ ਆ।
ਤੇ ਬਾਕੀ ਹੁਣ ਵੀਡੀਓ ਕੱਟ ਕੇ ਤੇ ਫਿਰ ਕਰਦੇ ਆ ਗੱਲ।
ਡਰਾਈਵਰ ਦੀ ਗੱਲ ਦਾ।
ਲਓ ਜੀ, ਬੰਦੇ ਚੱਕ ਲਿਆਂਦੇ ਆ ਸਿੱਲੇ ਬਾਰਡਰ ਤੋਂ ਵੀ, ਰਵੇਸ ਤੋਂ ਵੀ। ਇਹ ਬੰਦੇ ਇੱਕ ਪਾਸਪੋਰਟ ਵਾਲਾ ਤੇ ਦੋ ਫਿੰਗਰਾਂ ਵਾਲੇ। हाँ भाई, कैसा रहा सफर?
ठीक ठीक है।
हैं, नींद तो नहीं आ रहा?
नहीं नहीं क्या
हाँ यार, तेरे को किधर नींद आएगा, लाल परी अंदर गया हुआ तेरे।
अरे नहीं, आ रहा है, हवा चल रही थी ना उसकी वजह से।
हवा चल रही थी, शीशा तो बंद, हवा किधर से आ रहा है? तेरे को आ सकते हैं, कहता हूँ तेरे को आ सकते हैं भाई। ये क्या बोल रहा है भाई?
हवा चल रहा कर रहा है, एसी चल रहा है, गाड़ी बंद है, शीशा बंद है, हवा चल रही है।
हवा किधर से आ रहा है इसको?
अब इसको पता नहीं कहाँ से आ रहा है हवा।
हाँ? ये अभी उसमें स्वर्ग में है ना, इसलिए।
हम्म, सही बोले हैं बाजी भी है।
ਲਓ ਜੀ, ਡਰਾਈਵਰ ਨੂੰ ਕਰਦੇ ਆ ਮੈਸੇਜ, ਬਾਹਰ ਆਏ ਤੇ ਬੰਦੇ ਦੇ ਜੀ ਭੇਜੀਏ। ਬੰਦੇ ਚੜਾਤੇ ਆ ਗੱਡੀ 'ਚ। ਮਾਰਕੀਟ ਆਏ ਆ, ਥੋੜ੍ਹਾ ਜਿਹਾ ਸਮਾਨ ਲੈਣਾ ਸੀ ਘਰ ਵਾਸਤੇ, ਦੁੱਧ ਵਗੈਰਾ ਤੇ ਹੋਰ ਨਿੱਕਾ ਮੋਟਾ ਸਮਾਨ, ਉਹ ਲੈ ਕੇ ਫਿਰ ਜਾਂਦੇ ਆ ਘਰੇ। ਤੇ ਲੁੱਲੂ ਮਾਰਕੀਟ ਆ ਸਾਡੇ ਨਾਲ ਹੀ ਘਰਾਂ ਦੇ, ਉੱਥੇ ਆਏ ਆ ਤੇ ਲੈ ਕੇ ਤੇ ਫਿਰ ਜਾਂਦੇ ਆ ਘਰੇ। ਬਾਕੀ ਭਾਜੀ ਨੂੰ ਪੁੱਛ ਲੈਂਦੇ ਆ, ਕੁਛ ਲੈਣਾ ਤੇ ਠੀਕ ਹੈ, ਨਹੀਂ ਤੇ ਫਿਰ ਜਿਹੜਾ ਸੋਚ ਕੇ ਆਏ ਆ ਉਹੀ ਸਮਾਨ ਲੈ ਕੇ ਚੱਲੀਏ ਫਿਰ।